ਸਾਧ ਸੰਗਤ, ਉਹ ਬਾਹਰਲੇ ਮੁਲਕਾਂ 'ਚ ਤੁਸੀਂ ਜ਼ਿਆਦਾ ਰਹਿੰਦੇ ਹੋ। ਕੈਨੇਡਾ ਦੀ ਧਰਤੀ ਤੇ ਨਾ ਮੈਂ 6-7 ਵਾਰ ਗਿਆ ਕੈਨੇਡਾ। ਕੈਨੇਡਾ ਦੀ ਧਰਤੀ ਦੇ ਉੱਤੇ ਆਪਾਂ ਇੰਡੀਆ ਤੋਂ ਜੋ ਮਰਜ਼ੀ ਲੈ ਜਾਈਏ, ਉਹ ਕੁਛ ਨਹੀਂ ਕਹਿੰਦੇ, ਪਰ ਆਪਾਂ ਉੱਥੇ ਸੇਬ ਅਤੇ ਅੰਬ ਦੋ ਫਰੂਟ ਨਹੀਂ ਲੈ ਕੇ ਜਾ ਸਕਦੇ। ਤੇ ਜੇ ਲੈ ਕੇ ਜਾਣਾ ਤਾਂ ਬੜੇ ਮੈਡੀਕਲ ਦੇ ਸਰਟੀਫਿਕੇਟ ਬਣਾਉਣੇ ਪੈਂਦੇ ਆ ਵੀ ਇਹ ਰੋਗ ਰਹਿਤ ਹੈ। ਸੇਬ ਅਤੇ ਅੰਬ ਦੋ ਚੀਜ਼ਾਂ ਨਹੀਂ ਕੈਨੇਡਾ ਏਅਰਪੋਰਟ ਰਾਹੀਂ ਕਿਸੇ ਨੂੰ ਵੜਨ ਦਿੰਦਾ ਹੈ। ਤੇ ਇੱਕ ਬੀਬੀ ਇੱਥੇ ਇੰਡੀਆ ਆਈ, ਉਹਦੇ ਪੋਤਾ ਨਹੀਂ ਸੀ ਹੋ ਰਿਹਾ। ਉਹ ਕਿਸੇ ਸੰਤ ਬਾਬੇ ਦੇ ਗਈ ਤੇ ਬਾਬੇ ਨੂੰ ਵਾਹਵਾ ਚੜ੍ਹਾਵਾ ਚੜ੍ਹਾਇਆ। ਤੇ ਬਾਬੇ ਨੇ ਆਖਿਆ ਵੀ ਬੀਬੀ, ਕੱਲ੍ਹ ਨੂੰ ਸੇਬ ਲੈ ਕੇ ਆਈਂ, ਫਿਰ ਆਪਾਂ ਅਰਦਾਸ ਕਰਦੇ ਹਾਂ। ਵੀ ਅਰਦਾਸ ਦੱਸੋ ਬਾਬੇ ਦੀ ਸੁਣਦਾ ਬਾਬਾ? ਆਪਣੀ ਰੱਬ ਨਾਲ ਕਿਤੇ 751 ਆ, ਆਪਾਂ ਆਪ ਵੀ ਤਾਂ ਕਰ ਹੀ ਸਕਦੇ ਹਾਂ। ਠੀਕ ਹੈ, ਨਾਮ ਜਪਣ ਵਾਲਿਆਂ ਦਾ ਸਤਿਕਾਰ ਹੋਣਾ ਚਾਹੀਦਾ। ਗੁਰਬਾਣੀ ਦੇ ਵਿੱਚ ਲਿਖਿਆ, ਗੁਰਮੁਖ ਸਿਉ ਕਰ ਦੋਸਤੀ, ਦੋਸਤੀ ਕਰਨੀ ਚਾਹੀਦੀ। ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਆਪਣਾ ਚਿੱਤ ਤਾਂ ਗੁਰੂ ਸ਼ਬਦ ਨਾਲ ਜੋੜਨਾ ਹੁੰਦਾ ਆਪਾਂ, ਪਰ ਉਦੋਂ ਬੇੜਾ ਗਰਕ ਹੁੰਦਾ ਜਦੋਂ ਸਾਧ ਦੇ ਗਿੱਟਿਆਂ ਨਾਲ ਆਪਣਾ ਚਿੱਤ ਜੁੜ ਜਾਂਦਾ। ਆਪਣਾ ਚਿੱਤ ਗੁਰੂ ਦੇ ਸ਼ਬਦ ਨਾਲ ਜੁੜਨਾ ਚਾਹੀਦਾ। ਉਹ ਬੀਬੀ ਸੇਬ ਲੈ ਗਈ, 3-4 ਕਿਲੋ ਸੇਬ ਬਾਬੇ ਨੇ ਰੱਖ ਲਏ। ਇੱਕ ਸੇਬ ਨੂੰ ਫੂਕਾਂ ਮਾਰੀਆਂ ਤੇ ਬੀਬੀ ਦੀ ਝੋਲੀ ਪਾ ਕੇ ਕਿਹਾ ਵੀ ਆਪਣੀ ਨੂੰਹ ਰਾਣੀ ਨੂੰ ਖਵਾ ਦੇਈਂ, ਪੋਤਾ ਹੋਊਗਾ, ਕਾਕਾ ਹੋਊਗਾ। ਹੁਣ ਬੀਬੀ ਨੇ ਸੇਬ ਪਰਸ ਵਿੱਚ ਪਾਇਆ ਤੇ ਜਹਾਜ਼ 'ਚ ਬਹਿ ਗਈ। ਤੇ ਜਦੋਂ ਏਅਰਪੋਰਟ ਤੇ ਉਹ ਉਤਰੀ ਤੇ ਉੱਥੇ ਤਾਂ ਘੁੱਗੂ ਜਿਹਾ ਵੱਜਣ ਲੱਗ ਪਏ ਵੀ ਬੀਬੀ ਦੇ ਪਰਸ ਵਿੱਚ ਪਤਾ ਨਹੀਂ ਕੀ ਬੰਬ ਆ। ਉਹ ਭੱਜੇ ਫਿਰਨ ਪੁਲਿਸ ਵਾਲੇ ਤੇ ਉਹ ਬੀਬੀ ਦੇ ਪਰਸ ਦੇ ਕੋਲ ਮਸ਼ੀਨਾਂ ਜਿਹੀਆਂ ਕਰਨ, ਉਹ ਤੇ ਉਹਨਾਂ ਨੇ ਰੈੱਡ ਅਲਰਟ ਕਰ ਦਿੱਤਾ ਜੀ। ਉੱਥੇ ਬਹੁਤ ਜ਼ਿਆਦਾ ਲੋਕੀ ਇਕੱਠੇ ਹੋ ਗਏ। ਜਦੋਂ ਮਾਈ ਦੇ ਪਰਸ ਦੀ ਤਲਾਸ਼ੀ ਲਈ ਤਾਂ ਵਿੱਚੋਂ ਨਿਕਲਿਆ ਸੇਬ। ਉਹ ਬੜੇ ਡਰੇ ਪਏ ਸਾਰੇ ਜਣੇ ਪੁਲਿਸ ਵਾਲੇ ਵੀ ਪਤਾ ਨਹੀਂ ਕੀ ਬੰਬ ਹੈ ਇਹਦੇ ਕੋਲੇ। ਤਾਂ ਜਦੋਂ ਸੇਬ ਕੱਢਿਆ, ਉਹ ਕਹਿੰਦੇ, ਬੀਬੀ ਇਹਨੂੰ ਖਾ ਲਾ। ਉਹ ਕਹਿੰਦੀ, ਮੈਂ ਨਹੀਂ ਖਾਣਾ, ਇਹ ਤਾਂ ਮੇਰੀ ਨੂੰਹ ਨੇ ਖਾਣਾ। ਉਹ ਕਹਿੰਦੇ, ਨਾ ਨਾ, ਤੂੰ ਜਾਂ ਖਾ ਲਾ ਜਾਂ ਡਸਟਬਿਨ ਵਿੱਚ ਸੁੱਟ ਦੇ। ਹੁਣ ਡਸਟਬਿਨ ਵਿੱਚ ਸੁੱਟਣ ਦੀ ਹਿੰਮਤ ਨਹੀਂ ਪੈਂਦੀ। ਉਹਨੂੰ ਸੇਬ ਥੋੜ੍ਹੀ, ਉਹਨੂੰ ਤੇ ਪੋਤਾ ਦਿਸਦਾ, ਉਹਨੂੰ ਤੇ ਐਂ ਜਾਪਦਾ ਵੀ ਇਹ ਸੇਬ ਵਿੱਚ ਹੀ ਕਾਕਾ ਲੁਕਿਆ ਬੈਠਾ। ਤੇ ਸਾਧ ਸੰਗਤ, ਰੌਲਾ ਪੈ ਗਿਆ। ਅਫਸਰ ਕਹਿਣ ਬਾਹਰ ਨਹੀਂ ਜਾਣ ਦੇਣਾ, ਮਾਈ ਕਹਿੰਦੀ ਮੈਂ ਨਾ ਸੁੱਟਣਾ ਤੇ ਨਾ ਖਾਣਾ। ਤੇ ਹੁਣ ਰੌਲਾ ਜਦੋਂ ਪਿਆ ਤੇ ਉਹ ਬੀਬੀ ਕਹਿੰਦੀ ਵੀ ਮੇਰੀ ਨੂੰਹ ਨੇ ਖਾਣਾ। ਉਹ ਕਹਿੰਦੇ, ਨੂੰਹ ਕਿੱਥੇ? ਕਹਿੰਦੇ, ਬਾਹਰ ਮੈਨੂੰ ਲੈਣ ਆਈ ਹੈ। ਉਹ ਬਾਹਰ ਮੇਰੇ ਨੂੰਹ ਪੁੱਤ ਦੋਨੋਂ ਜਣੇ ਆਏ ਆ। ਉਹ ਚੰਗਾ ਅਫਸਰ ਸੀ, ਕਹਿੰਦਾ ਚਲੋ ਕੁੜੀ ਨੂੰ ਅੰਦਰ ਸੱਦ ਲਓ, ਵੀ ਉਹ ਕੁੜੀ ਨੂੰ ਕਹੋ ਵੀ ਇੱਥੇ ਬਹਿ ਕੇ ਖਾ ਲਵੇ। ਤੇ ਜਦੋਂ ਉਹ ਕੁੜੀ ਅੰਦਰ ਆਈ ਤੇ ਸੱਸ ਮਾਤਾ ਕਹਿੰਦੀ ਆ, ਪੁੱਤ ਸੈਂਡਲ ਉਤਾਰ ਕੇ ਆ, ਹੱਥ ਧੋ ਕੇ ਆ, ਸਿਰ ਕੱਜ ਲਾ ਚੰਗੀ ਤਰ੍ਹਾਂ, ਬਾਬੇ ਦਾ ਨਾਮ ਲੈ ਕੇ ਮੱਥਾ ਟੇਕ ਕੇ ਸੇਬ ਖਾ ਲਾ। ਤੇ ਜਦੋਂ ਵਹੁਟੀ ਸੇਬ ਖਾਣ ਲੱਗੀ, ਉਹ ਇਮੀਗ੍ਰੇਸ਼ਨ ਵਾਲਿਆਂ ਨੂੰ ਭਰਮ ਜਿਹਾ ਪੈ ਗਿਆ ਵੀ ਕਿਤੇ ਮਾਈ ਨੇ ਸੇਬ ਵਿੱਚ ਜ਼ਹਿਰ ਦਾ ਟੀਕਾ ਨਾ ਲਾਇਆ ਹੋਵੇ। ਉਹ ਅਫਸਰ ਕਹਿੰਦਾ, ਨਾ ਜੀ, ਸੇਬ ਪਹਿਲਾਂ ਅੱਧਾ ਕੱਟ ਕੇ ਬੁੜ੍ਹੀ ਨੂੰ ਦਿਓ, ਪਹਿਲਾਂ ਅੱਧਾ ਮਾਤਾ ਨੂੰ ਦਿਓ ਤੇ ਫਿਰ ਵਹੁਟੀ ਨੂੰ ਬਾਕੀ ਖਿਲਾਇਓ।
ਤਾਂ ਹੁਣ ਬੀਬੀ ਕਹੇ ਵੀ ਮੈਂ ਤਾਂ ਖਾਣਾ ਨਹੀਂ, ਸਾਰਾ ਵਹੁਟੀ ਨੇ ਖਾਣਾ। ਉਹ ਅਫਸਰਾਂ ਨੇ ਪੰਗਾ ਪਾ ਲਿਆ, ਕਹਿਣ ਲੱਗੇ, ਨਾ ਜੀ, ਐਂ ਤਾਂ ਖਾਧਾ ਹੀ ਨਹੀਂ ਜਾ ਸਕਦਾ। ਅਖੀਰ ਤੇ ਫੈਸਲਾ ਹੋਇਆ, ਜਦੋਂ ਗੱਲ ਬਹੁਤ ਵੱਧ ਗਈ, ਸੇਬ ਅੱਧ ਵਿਚਕਾਰ ਵਿੱਚੋਂ ਕੱਟਿਆ, ਅੱਧਾ ਬੀਬੀ ਨੂੰ ਖਿਲਾਤਾ, ਅੱਧਾ ਵਹੁਟੀ ਨੂੰ ਖਿਲਾਤਾ। ਹੁਣ ਕੀ ਪਤਾ ਫੂਕਾਂ ਕਿੱਧਰ ਵੱਜੀਆਂ ਹੋਈਆਂ ਸੀ, ਇਹ ਤਾਂ ਰੱਬ ਹੀ ਜਾਣਦਾ ਵੀ ਹੁਣ ਕਾਕਾ ਨੂੰਹ ਦੇ ਆਊਗਾ ਕਿ ਸੱਸ ਦੇ ਆਊਗਾ। ਯਾਰ, ਕਿਹੜੇ ਭੁਲੇਖੇ 'ਚ ਦੁਨੀਆ ਪੈ ਗਈ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਦਾ ਦਾਅਵਾ ਕਰਨ ਵਾਲੇ ਬੰਦੇ, ਇੰਨੀ ਗੱਲ ਕਹਿਣ ਵਾਲੇ ਕਿ ਦਾਤਾ ਤੁਮੈ ਛਾਡ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੋ ਸੋ ਤੁਮ ਤੇ ਪਾਊਂ, ਕਿੱਧਰ ਦੇ ਰਸਤੇ ਤੁਰਦੇ ਜਾ ਰਹੇ? ਸੇਬ ਸੰਤਰੇ ਵਿੱਚੋਂ ਵੀ ਨਿਆਣੇ ਕਿਤੇ ਹੁੰਦੇ ਆ? ਨਿਆਣੇ ਹੁੰਦੇ ਅਰਦਾਸ ਕਰਨ ਨਾਲ। ਸੱਚੇ ਪਾਤਸ਼ਾਹ ਦੇ ਚਰਨਾਂ ਝੋਲੀ ਅੱਡਿਆ ਕਰੋ। ਇਸ ਗੁਰੂ ਦੇ ਘਰ ਕੋਈ ਕਮੀ ਨਹੀਂ ਹੈ। ਆਪਾਂ ਰੋਜ਼ ਕਹਿੰਦੇ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੈ। ਗੁਰੂ ਮਹਾਰਾਜ ਦੀ ਬਾਣੀ ਦਾ ਇੱਕ ਬਚਨ ਹੈ, ਜਿਤੜੇ ਫਲ ਮਨ ਬੰਛੀਐ, ਤਿਤੜੇ ਸਤਿਗੁਰ ਪਾਸ। ਇਸ ਗੁਰੂ ਕੋਲ ਤਾਂ ਕੁੱਲ ਸੰਸਾਰ ਦੀਆਂ ਡੋਰਾਂ ਨੇ। ਜਿਹਦੀ ਮਰਜ਼ੀ ਗੁੱਡੀ ਅਸਮਾਨੇ ਚਾੜ੍ਹ ਦੇਣ, ਜਿਹਦੀ ਮਰਜ਼ੀ ਅਸਮਾਨੇ ਚੜ੍ਹੀ ਗੁੱਡੀ ਦੀ ਡੋਰ ਕੱਟ ਦੇਣ। ਇਸ ਗੁਰੂ ਦੇ ਕੋਲ ਹੈ ਸਾਰੀਆਂ ਤਾਕਤਾਂ। ਛੇਵੇਂ।